ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Matrimony Instants ਤੇ ਤੇ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਮਿੰਟ ਪਲੀਜ਼ ਵੇਟ ਕਰਕੇ, ਇਹ ਪੌਜ਼ ਕਰਕੇ ਨੋਟ ਜ਼ਰੂਰ ਪੜ੍ਹ ਲਿਓ, ਜ਼ਿਆਦਾ ਦੇਰੀ ਨਹੀਂ ਕਰਨੀ। ਆਪਾਂ ਅੱਜ ਦੀ ਪ੍ਰੋਫਾਈਲ ਰੀਡ ਕਰਦੇ ਹਾਂ। ਅੱਜ ਦੀ ਪ੍ਰੋਫਾਈਲ ਹੈ ਜੀ, ਇਹ ਲੜਕੇ ਦੀ ਪ੍ਰੋਫਾਈਲ ਹੈ ਜੀ। ਨਾਮ ਹੈਗਾ ਜੀ ਕੇ ਸਿੰਘ, ਏਜ ਹੈਗੀ ਹੈ ਜੀ ਛੱਬੀ ਇਅਰਸ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਜੀ ਗ੍ਰੈਜੂਏਸ਼ਨ ਤੇ ਹੋਟਲ ਮੈਨੇਜਮੈਂਟ ਕੀਤੀ ਇਹਨਾਂ ਨੇ ਸਾਈਪਰਸ ਤੋਂ। ਪੰਜ ਇਅਰਸ ਦਾ ਹੋਟਲ ਮੈਨੇਜਮੈਂਟ ਕੋਰਸ ਹੋਣਾ ਜੀ ਇਹ। ਤੇ ਇਹ ਨਹੀਂ ਇਹਨਾਂ ਨੇ ਕਲੀਅਰ ਕੀਤਾ ਕਿ ਹੁਣ ਵੀ ਉੱਥੇ ਹੀ ਰਹਿ ਰਹੇ ਸਾਈਪਰਸ ਜਾਂ ਫਿਰ ਇਹ ਇੰਡੀਆ ਆ ਗਏ ਆ। ਇਹ ਤੁਸੀਂ ਪਲੀਜ਼ ਫੋਨ ਤੇ ਗੱਲ ਕਰ ਲਿਓ, ਸਾਰੀ ਜਿਹੜੀ ਡਿਟੇਲਸ ਹੋਣਗੀਆਂ। ਕਾਸਟ ਰਵਿਦਾਸੀਆ ਸਿੱਖ ਹੈ ਜੀ। ਇਹਨਾਂ ਨੂੰ ਰਿਕੁਆਇਰਮੈਂਟ ਹੈ ਜੀ ਜਿਹੜੀ ਉਹ ਹੈਗੀ ਹੈ ਜੀ ਆਈਲੈਟਸ ਕੀਤੀ ਹੋਵੇ ਲੜਕੀ ਦੀ ਤੇ ਸਾਢੇ ਛੇ ਜਾਂ ਇਸ ਤੋਂ ਜ਼ਿਆਦਾ ਉਹਨਾਂ ਦੇ ਬੈਂਡ ਹੋਣ। ਤੇ ਜ਼ਿਆਦਾ ਜਿਹੜੀ ਇਸ ਤੋਂ ਕੋਈ ਹੋਰ ਡਿਟੇਲ ਦੇ ਵਿੱਚ ਗੱਲਬਾਤ ਆ, ਉਹ ਇਹ ਕਹਿੰਦੇ ਆ ਵੀ ਅਸੀਂ ਮਿਲ ਕੇ ਕਰ ਸਕਦੇ ਆ ਜਾਂ ਫੋਨ ਤੇ ਕਰ ਸਕਦੇ ਆ। ਨੰਬਰ ਪਰਿਵਾਰ ਦਾ ਹੈ ਜੀ ਜਿਹੜਾ ਅਸੀਂ ਤੁਹਾਨੂੰ ਨਾਲ ਦੇ ਰਹੇ ਹਾਂ, ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਤੇ ਇੱਕ ਵਾਰੀ ਫਿਰ ਦੁਬਾਰਾ ਅਸੀਂ ਹਰੇਕ ਵੀਡੀਓ ਦੇ ਵਿੱਚ ਬੇਨਤੀ ਕਰਦੇ ਹੁੰਦੇ ਹਾਂ, ਉਹ ਇਹ ਕਿ ਜੇ ਤੁਹਾਨੂੰ ਕੋਈ ਵੀ ਜਾਣਕਾਰੀ ਜਿਹੜੀ ਇਹਦੇ ਵਿੱਚ ਮੈਂਸ਼ਨ ਕੀਤੀ ਗਈ ਉਹਦੇ ਵਿੱਚ ਕੁਝ ਗਲਤ ਪਾਇਆ ਜਾਂਦਾ ਤਾਂ ਤੁਸੀਂ ਪਲੀਜ਼ ਸਾਨੂੰ ਦੱਸੋ, ਤਾਂ ਕਿ ਅਸੀਂ ਉਹ ਪ੍ਰੋਫਾਈਲ ਡਿਲੀਟ ਕਰ ਦਿਆਂਗੇ ਇਹਨਾਂ ਦੀ। ਜਿਹੜਾ ਵੀ ਸਾਨੂੰ ਐਡ ਦੇਣਾ ਚਾਹੁੰਦੇ ਆ ਆਪਣੀ, ਉਹ ਵੀ ਇਹ ਗੱਲ ਧਿਆਨ ਵਿੱਚ ਰੱਖਣ, ਸਾਨੂੰ ਜਾਣਕਾਰੀ ਉਹ ਪ੍ਰੋਵਾਈਡ ਕਰਨ ਜਿਹੜੀ ਬਿਲਕੁਲ ਐਕਿਊਰੇਟ ਹੋਵੇ, ਸਹੀ ਹੋਵੇ। ਜੇ ਗਲਤ ਪਾਏ ਜਾਵਾਂਗੇ ਤੁਸੀਂ ਤਾਂ ਸਾਨੂੰ ਤੁਹਾਡੀ ਪ੍ਰੋਫਾਈਲ ਜਿਹੜੀ ਡਿਲੀਟ ਕਰਨੀ ਪਊਗੀ। Instagram ਤੇ ਸਾਨੂੰ ਫੋਲੋ ਕਰ ਸਕਦੇ ਹੋ ਜੀ, Matrimony Instants, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਰਹੇ ਹਾਂ ਜੀ ਅਸੀਂ। ਤੇ ਆ ਉੱਤੇ ਪਰਿਵਾਰ ਦਾ ਨੰਬਰ ਹੈ ਜੀ, ਜਿਹੜਾ ਥੱਲੇ ਨੰਬਰ ਹੈ ਜੀ ਉਨੱਤੀ ਨੌਂ ਸੌ ਤਿੰਨ ਵਾਲਾ, ਇਹ ਸਾਡਾ ਨੰਬਰ ਹੈ ਜੀ। ਐਡ ਦੇਣ ਵਾਸਤੇ ਤੁਸੀਂ ਸਾਨੂੰ ਇਸ ਨੰਬਰ ਤੇ ਸਿਰਫ WhatsApp ਕਰ ਸਕਦੇ ਹੋ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ। ਅਗਲੀ ਵੀਡੀਓ ਲੈ ਕੇ ਜਲਦ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।